ਹਾਂਜੀ ਉਹਨਾਂ ਨੂੰ ਸਾਲ ਹੋ ਗਿਆ ਜੀ ਵਾਰ ਗਿਆ ਨੂੰ ਇੱਕ ਸਾਲ ਜੁਨ ਦੀ 15 ਤਰੀਕ ਨੂੰ ਅਵੀ ਫਲੈਟਸ ਵਾਰ ਗਏ ਇੱਕ ਸਾਲ ਹੋ ਗਿਆ ਜੁਨ ਦੇ ਮਹੀਨੇ ਵਿੱਚ ਤੇ ਕਹਿੰਦਾ ਸੀ ਮੈਂ ਕਿਦਾਂ ਮੇਰੇ ਨਾਲ ਗੱਲਾਂ ਕਰਨ ਲਿਆ ਸੀ ਉਹ ਮੈਂ ਇੱਕ ਸਾਲ ਲਾ ਕੇ ਪੂਰਾ ਕਰਕੇ ਫਿਰ ਮੈਂ ਆ ਜਾਣਾ ਮੈਂ ਕਿਹਾ ਚਲ ਹਾਂ ਫੋਟਾ ਜੀ ਆ ਕੇ ਤੇ ਮੈਂ ਕਿਹਾ ਕੋਈ ਗੱਲ ਨਹੀਂ ਮੈਂ ਤੇਰਾ ਵਿਆਹ ਕਰਾਂਗੇ ਮਨ ਨਾਲੇ ਹੋਰ ਕੰਮ ਕਰਦੇ ਕੀ ਕਰਨ ਵਾਲੇ ਉਹ ਕਰਾਂਗੇ ਤੇ ਕਿੰਦਾ ਚਲ ਮम्मी ਠੀਕ ਹੈ ਮੈਂ ਆਜੂਗਾ ਬਸ ਇਤਰੇ ਕਰਦੇ ਕਦੇ ਰੋਜ਼ ਹੀ ਫੋਨ ਕਰਨਾ ਫਿਰ ਮੈਂ ਕਹਿੰਦਾ ਪੁੱਛਣਾ ਠੀਕ ਠਾਕ ਹਾਂ ਨਾ ਮਖਣਾ ਮੈਂ ਠੀਕ ਹਾਂ ਮੰਮੀ ਮੈਂ ਠੀਕ ਹਾਂ ਤੂੰ ਆਪਣੀ ਦੱਸ ਤੂੰ ਠੀਕ ਹੈ ਮੈਂ ਕਹਿੰਦਾ ਠੀਕ ਹੈ ਬਸ ਇਹ ਹੋਈ ਗੱਲ ਹੋਈ ਆ ਪਰ ਕੋਈ ਗੱਲ ਨਹੀਂ ਹੋਈ ਰੋਜ਼ ਹੀ ਫੋਨ ਕਰਨਾ ਦੋ ਵਾਰਾਂ ਦੋਵੇਂ ਵਾਰਾਂ ਆਖਣਾ ਮੈਂ ਠੀਕ ਹਾਂ ਮੈਂ ਕਹਿੰਦਾ ਨਾ ਆਖਣਾ ਮੈਂ ਕਹਿੰਦਾ ਠੀਕ ਠਾਕ ਹਾਂ ਆਖਣਾ ਹਾਂ ਮੰਮੀ ਮੈਂ ਠੀਕ ਹਾਂ ਮੈਂ ਠੀਕ ਹਾਂ ਬਸ ਇਹ ਉਹ ਕਹਿੰਦਾ ਮੈਂ ਠੀਕ ਹਾਂ ਠੀਕ ਠਾਕ ਹਾਂ ਮੈਂ ਕੋਈ ਗੱਲ ਨਹੀਂ ਮੈਂ ਬਿਲਕੁਲ ਵਧੀਆ ਮੈਂ ਠੀਕ ਹਾਂ ਆਹ ਪਾਸੇ ਗੱਲ ਕਰਦੇ ਰਹੇ ਮੈਂ ਠੀਕ ਹੈ ਜਦੋਂ ਪਿਛਲਾ ਉਹ ਆਖਣਾ ਮੈਂ ਠੀਕ ਹੈ ਠੀਕ ਠੀਕ ਜੇ ਬੁੱਤ ਤਾਂ ਚਲਾਗੇ ਹਾਂਜੀ ਮੈਂ ਠੀਕ ਹੈ ਫਿਰ ਸਾਡਾ ਜਿੱਦਣ ਗੱਲ ਕੀਤੀ ਆਨੇ ਉਹ ਦਿਨਾਂ ਦਾ ਵੀ ਮਮੀ ਮੈਂ ਠੀਕ ਨਹੀਂਗਾ ਮੈਂ ਤੈਨੂੰ ਕੀ ਹੋਇਆ ਵਾ ਕਹਿੰਦਾ ਮੈਨੂੰ ਉਲਟੀਆਂ ਆਉਂਦੀਆਂ ਨੇ ਤੇ ਨਾਲੇ ਮੇਰੇ ਸਿਰ ਨੂੰ ਕੋ ਹੋਈ ਜਾਂਦਾ ਵਾ ਤੇ ਮੈਂ ਕਿਹਾ ਤੂੰ ਦਵਾਈ ਨਹੀਂ ਆਂਦੀ ਕਹਿੰਦਾ ਮੈਂ ਦਵਾਈ ਆਂਦੀ ਆ ਤੇ ਦਵਾਈ ਨਾਲ ਮੈਨੂੰ ਫਰਕ ਨਹੀਂ ਪੈਣ ਰਿਹਾ ਨਹੀਂ ਫਰਕ ਕਹਿੰਦਾ ਮੁੜ ਕੇ ਫੇਰ ਹੀ ਪੁੱਛਿਆ ਮੈਂ ਪਿਆ ਫਰਕ ਕਹਿੰਦਾ ਨਹੀਂ ਮੰਮੀ ਨਹੀਂ ਪਿਆ ਫਰਕ ਮੈਂ ਕਿਹਾ ਪੁੱਤ ਹੋਰ ਬਦਲ ਕੇ ਦਵਾਈ ਲਿਆਓ ਜਾ ਕੇ ਤੇ ਕਹਿੰਦਾ ਚੱਲ ਠੀਕ ਹੈ ਮੰਮੀ ਜਾਣਾ ਮੁੜ ਕੇ ਉਹ ਜਾ ਕੇ ਪਟਰੇ ਗਿਆ ਵਾਣਾ ਲਾਗੇ ਤੋਂ ਹੱਸਣ ਲੱਗੇ ਆ ਮੁੜ ਕੇ ਫੇਰ ਹੱਟਨੇ ਹਾ ਉਸ ਤੋਂ ਬਾਅਦ ਸਾਡੀ ਗੱਲ ਹੀ ਨਹੀਂ ਹੋਈ ਉਹਦੇ ਨਾਲ ਉਹਦਾ ਫੁੱਡ ਹੁੰਦਾ ਇੱਕੋ ਸਾਰਾ ਹੀ ਤੁਹਾਡਾ ਚਲ ਗਿਆ ਹਾਂਜੀ ਹਾਂਜੀ ਹਾਂ ਚਲਾ ਗਿਆ ਸਾਥ ਸੱਡ ਗਿਆ ਚਲੇ ਗਿਆ ਸਾਥ ਸੱਡ ਗਿਆ ਬੜੀ ਜ਼ਿੰਦਗੀ ਔਖੀ ਕਿੱਦਾਂ ਕੱਟੋ ਗਿਆ ਜੀ ਅੱਛਾ ਕੀ ਕਰਨਾ ਫਿਰ ਹੋੜੇ ਕੋਈ ਤਾਂ ਹੀ ਕੱਟਣੀ ਵਾੜੀਆਂ ਨੂੰ ਰੋਂਦਿਆਂ ਗਲੋਂਦਿਆਂ ਕੱਟਣੀ ਵਾੜੀਆਂ ਕਿੱਦਾਂ ਕੱਟਣੀ ਫਿਰ ਉਹ ਰੱਬ ਦਾ ਪਾਣਾ ਮੰਨਣਾ ਪੈਣਾ ਵਾ ਰੋਂਦਿਆਂ ਗਲੋਂਦਿਆਂ ਦੀ ਸਾਡੀ ਜ਼ਿੰਦਗੀ ਜਿਹੜੀ ਇਦਾਂ ਹੀ ਕੱਟਣੀ ਹੈ ਹੁਣ ਕੀ ਕਰੀਏ ਬਹੁਤ سارے ਲੋਕੀ ਤਾਂ ਨੂੰ ਵੇਚਦੇ ਵੀ ਬੇਸੰਦੇ ਬੀਤੀ ਹਾਂਜੀ ਇਹ ਆਪੀਂ ਕੀ ਕਰਦੇ ਆ ਕੀ ਮਦਦ ਕਿੱਦਾਂ ਦੀ ਚਾਹੁੰਦੇ ਆ ਹਨ ਸਾਡੀ ਮਜਤੇ ਹੋਈ ਆ ਵੀ ਸਾਡਾ ਬੇਟਾ ਸਾਨੂੰ ਵਾਪਸ ਦੇ ਦੋ ਇਹ ਇਹੋ ਦਾ ਮੂਹ ਵੇਖ ਲਿਆ ਕੋਈ ਰਸਮ ਕਰ ਲਈ ਕੋਈ ਉਹ ਵੇਖ ਜਾ ਚਲੀ ਜੋ ਵੀ ਸ਼ਕਾਰ ਕਰਨਾ ਕਰ ਲਈ ਇਹ ਉਤਰਾ ਤੇ ਹੱਡ ਕੋ ਨਹੀਂ ਆਉਣਾ ਨਹੀਂ ਸਰਕਾਰ ਆਡੀ ਡਾਡੂ ਡੀ ਦੇ ਬੱਚੇ ਦੀ ਚਾਹੀਨ ਉਹ ਵੇਖ ਲਈ ਮਾਦੇ ਚਾਰ ਹੈਗੇ ਪੂਰੇ ਨਹੀਂ ਕੋਈ ਨਹੀਂ ਕੋਈ ਨਹੀਂ ਪੂਰਾ ਹੈ ਸਾਰੇ ਚਾਰ ਹੈਗੇ ਕੋਈ ਪੂਰਾ ਨਹੀਂ ਹੋ ਜਿਦੜੋਂ ਨਾ ਦੱਸ ਦਿੱਤਾ ਹੀ ਉਦੋਂ ਤਾਂ ਹੀ ਪਤਾ ਨਹੀਂ ਸਾਨੂੰ ਪਰ ਜਦੋਂ ਦੱਸ ਦਿੱਤਾ ਹੀ ਉਦੋਂ ਦੇ ਵਾ ਸਾਡੀ ਸਾਡੀ ਹਾਲਾਤ ਵੇਖ ਲੋ ਕਿ ਕਿਤਰਾਂ ਦੀ ਆ ਟਾਈਮ ਦੇ ਵਿੱਚ ਹੁਣ ਗਾੜੀ ਸਾਡੀ ਹਾਲਾਤ ਪਤਾ ਨਹੀਂ ਵੀ ਇਹ ਤਾਂ ਵੀ ਮਾੜੀ ਹੋਣੀ ਆ ਕਿ ਚੰਗੀ ਹੋਣੀ ਆ ਸਾਨੂੰ ਕੋਈ ਪਤਾ ਨਹੀਂ ਇਹ ਗੱਲ ਇਹ ਗੱਲ ਤਾਂਾਨੂੰ ਕੋਈ ਭਰੋਸਾ ਨਹੀਂ ਆਗਾ ਇਹ ਤਾਂ ਵੀ ਮਾੜੀ ਨਹੀਂ ਹੱਡੀ ਹੋ ਜਣੀ ਗਾੜਰ ਜਿਹੜਾ ਪੁੱਤ ਹੈ ਬਹੁਤ ਵਧੀਆ ਸੱਤ ਫੁੱਟ ਜੋ ਆ ਨਹੀਂ ਕਿ ਇਹ ਆਦੀ ਕੱਚੀ ਚ ਹੁੰਦੀ ਹੁੰਦੀ ਆ

ਖਾਲੀ ਇਹ ਬੜਾਈਆਂ ਕੀ ਬੜਾਇਆ ਅਸੀਂ ਜੋ ਵੀ ਦਾਲ ਸਬਜ਼ੀ ਬਣਾ ਗਣੀ ਇਹਨੂੰ ਦੱਸਣਾ ਵੀ ਅਸੀਂ ਆ ਬੜਾਇਆ ਵੇ ਦਿਨ ਰੋਟੀ ਖਾਣ ਲੱਗੇ ਬਸ ਇਹੋ ਆਖੜਾ ਮੰਮੀ ਆਪਣੇ ਸਿਹਤ ਦਾ ਖਿਆਲ ਰੱਖਿਓ ਆਪਣੀ ਜ਼ਿਹਰ ਦਾ ਖਿਆਲ ਰੱਖਿਓ ਪਰ ਸਾਨੂੰ ਨਹੀਂ ਪਤਾ ਇਹਦੀ ਸਿਹਤ ਖਰਾਬ ਹੋ ਜਣੀ ਸਾਡੀ ਦੇ ਹੁਣ ਇਹੋ ਹੀ ਮੰਗਿਆ ਛੋੜ ਕੇ ਮੇਰਾ ਪੁੱਤ ਵਾਸਵਾਦੀ ਇਹੋ ਹੀ ਮੰਗਿਆ ਬਸ ਤੁਮਰ ਕਰਦਾ ਪੁੱਤ ਸਿੱਧਾ ਆਪਣਾ ਘਰ ਦਾ ਮੜਾ ਮੋਟਾ ਜੋ ਹੁੰਦਾ ਕਰੀਏ ਤੇ ਆਪਣਾ ਕੋਰ ਇਸ ਤੋਂ ਇਲਾਵਾ ਉਹ ਲਾਵੜ ਬਾਰ ਉਹ ਕੋਲਣ ਘਾਣ ਚਲ ਜਾਂਦਾ ਕਿਤੇ ਬਾਹਰ ਮੇਰੇ ਕੋ ਕੌਡੀ ਕੋਲਣਾ ਕੇ ਖਾੜੇ ਖੂੜੇ ਚਲਦਗਾ ਇਹ ਨੂੰ ਕਰਨਾ ਕੀ ਹੈ ਮੈਨੂੰ ਆ ਕੇ ਮੈਂ ਨੂੰ ਅੱਜ ਮੈਂ ਬਾਹਰ ਜਾਣਾ ਨਹੀਂ ਜਾਣਾ ਉਹ ਮੈਂ ਰਹਾਂਦੇ ਨਹੀਂ ਮੈਂ ਜਾਣਾ ਮੈਂ ਚੱਲਦਾ ਚੱਲਦਾ ਮੈਂ ਚੱਲ ਗਿਆ ਬਾਹਰ ਜਾ ਕੇ ਪਰ ਕੁਛ ਨਹੀਂ ਪੀ ਕੁਛ ਨਹੀਂ ਝੋ ਵੀ ਸਾਡੇ ਮਨ ਦਾ ਸ਼ੌਂਗ ਉਹ ਵਿੱਚੇ ਦੇ ਵਿੱਚੇ ਰਹਿ ਗਿਆ ਉਹ ਮੰਨਦਾ ਛੋੜਦਾ ਦਾ 21 ਦਾ ਇਹ ਤੇ ਸਰੀਰ ਵੀ ਉਹ ਚੰਗਾ ਮੈਂ ਵੇਖਿਆ ਚੰਗਾ ਸੋਹਣਾ ਜਵਾਨ ਵੀ ਭੁਲੰਦਰ ਨਾਲ 11 ਨਹੀਂ ਚੱਲਦਾ 6 ਫੁੱਟ ਜਵਾਨ ਕੋਹਾਂ ਦਾ ਖਰਚ ਬਰੇਸੀ ਤਰ੍ਹਾਂ ਇਹ ਕੁਝ ਕੁਛ ਆਪ ਉਹਦਾ ਖਾਣਾ ਕੁਝ ਇਦਾਂ ਕਿੰਨਾ ਦੀ ਕੱਢ ਦੋਦੇ ਕੁਛ ਨਹੀਂ ਆ ਰਿਹਾ ਸੜੀਆਂ ਬੁਲੀਆਂ ਕਿੰਨੀਆਂ ਆਪਣੀ ਅੱਧਾ ਗੱਲਾ ਅੱਧੇ ਕਿਲੇ ਨਾ ਹੁਣ ਆਪਣਾ ਕਿਦਾਂ ਬਣਾਫਾ ਕੱਟ ਲੋ ਕੱਟ ਲੋਗੇ ਅੱਧੇ ਕਿਲੇ ਉਹ ਮਾਲ ਕੱਟ ਲੋ ਆਣ ਕੀ ਕਰਨਾ ਉਹ ਕੱਟੂ ਆਪਣਾ ਜਿੰਨੇ ਪਾਈ ਉਹ ਕੱਟੂ ਹੀ ਕਰੀਂ ਹੇ ਪਤਾ ਕਿਦਾ ਲਗਾਇ ਪੁੱਤ ਜੀ ਫਿਰ ਦਮ ਉਹ ਨਹੀਂ ਪਹਿਲਾਂ ਮੈਂ ਨਾ ਸ਼ਾਮੀ ਫੋਨ ਕੀਤਾ ਹੈ ਮਨੋਂ ਨੇ ਤੇ ਮੈਂ ਆਂਦਾ ਵੀ ਮੈਂ ਠੀਕ ਨਹੀਂ ਮੈਂ ਕੀ ਹੋਇਆ ਹੈ ਮੇਰਾ ਸਿਰ 파ਟੀ ਜਾਂਦਾ ਹਾਂਜੀ ਗਿਆ ਕਿਤੇ ਸੌਦੀ ਸੌਦੀ ਹਾਂ ਤੇ ਮੇਰਾ ਸਿਰ 파ਟੀ ਜਾਂਦਾ ਵਾ ਮੈਨੂੰ ਉਲਟੀਆਂ ਆਈ ਜਾਂਦੀਆਂ ਮੈਂ ਕਿਹਾ ਗੱਡੀ ਉੱਥੇ ਲਾ ਦੇ ਤੇ ਜਾ ਕੇ ਦਵਾਈ ਲੈ ਆ ਲੈ ਜੰ ਕਿੰਨਾ ਚੰਗਾ ਜਦੋਂ ਦਵਾਈ ਦੂਈ ਜਾ ਕੇ ਲੈ ਕੇ ਤੇ ਮੈਂ ਪੁੱਛਿਆ ਮੁਰਤੇ ਮੈਨਾਂ ਕੋ ਫਰਕ ਆਉਂਦਾ ਕੁਝ ਨਹੀਂ 파ਕਦਾ ਮੁੜ ਕੇ ਲੰਮੇ ਪਾ ਗਿਆ ਕਿ ਦਿਨੇ ਉੱਠਿਆ ਮਨੇਰੇ ਉਦੋਂ ਫਿਰ ਉਲਟੀਆਂ ਚਾਲੂ ਹੋ ਗਿਆ ਉਹਨੂੰ ਕਦੇ ਟੈਕ ਉਦੋਂ ਹੀ ਹੋ ਗਿਆ ਜਦੋਂ ਉਲਟੀ ਆਈਆਂ ਉਹ ਮੁੰਡਿਆਂ ਨੇ ਕਦੇ ਮਤਲਬ ਗੱਡੀ ਚ ਪਾਪ ਲੈ ਕੇ ਜਾਇਆ ਤੇ ਜਾ ਕੇ ਦੂਜਾ ਟੈਕ ਫਿਰ ਉੱਤੇ ਹੋ ਗਿਆ ਮੁੜ ਕੇ ਆਨ ਉਹਨਾਂ ਮੁੰਡਿਆਂ ਮੈਂ ਫੋਨ ਕੀਤਾ ਮਾਪੂਤ ਕਿਦਾ ਵੀਰ ਦਾ ਕਹਿੰਦੇ ਨਹੀਂ ਵੀਰ ਠੀਕ ਆ ਮੈਂ ਕਿਹਾ ਫੋਨ ਕਿਦਾਂ ਮੈਂ ਕਿਹਾ 10-15 ਮਿੰਟ ਬਾਅਦ ਮਨੇ ਫੋਨ ਕੀਤਾ ਅੰਕਲ ਜੀ ਸਾਡਾ ਭਰਾ ਸਾਡਾ ਸਾਥ ਛੱਡ ਗਿਆ ਮੈਂ ਕਿਹਾ ਪੁੱਤ ਤੁਹਾਡਾ ਛੱਡ ਗਿਆ ਸਾਡਾ ਸਾਥ ਸਾਡਾ ਕਿ ਤੇ ਅਪੀਲ ਕੀ ਕਰਦੇ ਆ ਅਪੀਲ ਤਾਂ ਹੀ ਹੱਥ ਜੋੜ ਕੇ ਆਹੀਂ ਹੱਥ ਜੋੜ ਕੇ ਕਰਦੇ ਆ ਕਿ ਸਾਡੇ ਸਾਡਾ ਪੁੱਤ ਸਾਡੀ ਬੁੰਡਾ ਨਾ ਬੁੜੀ ਲਾ ਦੋ ਬਸ ਇੰਨਾ ਕਹਿ ਕੇ ਚਲੋ ਆਹੀ ਹੁਣ ਕਿੰਤ ਅੰਤ ਬਾਹਰੋਂ ਦਾ ਮੂੰਹ ਤੇ ਵੇਖ ਲਈ ਕਿਦਾਂ ਦਾ ਹਾਂ ਆਇਆ ਦਾ ਮੂੰਹ ਤੇ ਵੇਖ ਲਈ ਮੂੰਹ ਤੇ ਦੇ ਵੀ ਤੋੜ ਲੈਣਾ ਮੁਰਤਾ ਸੀ ਇਹੀ ਅਪੀਲ ਕਰ ਰਹੇ ਆ ਸਰਕਾਰ ਨੂੰ ਅਪੀਲ ਕਰ ਰਹੇ ਆ ਸਮਾਜ ਸੇਵੀ ਨੂੰ ਅਪੀਲ ਕਰ ਰਹੇ ਆ ਕਿ ਇਹ ਡੈੱਡ ਬੋਡੀ ਜਲਦੀ ਤੋਂ ਜਲਦੀ ਹੋ ਸਕੇ ਲਿਆਂਦੀ ਜਾਵੇ ਤੇ ਜੋ ਕਿ ਪਰਿਵਾਰ ਉਹਦਾ ਲਾਸਟ ਵਾਰੀ ਮੂੰਹ ਦੇਖ ਲਵੇ ਜੋ ਬਾਕੀ ਰਹਿੰਦੀਆਂ ਰਸਮਾਂ ਇਹ ਉਹ ਪੂਰੀਆਂ ਕਰਦਣ ਬਿਲਕੁਲ ਜਿਹਾ ਇਹ ਤਾਂ ਜਿਵੇਂ ਦੇਖਿਆ ਨਾ ਇਹ ਕਦਾ ਗੱਲਾ ਤਾਂ ਨਹੀਂ ਬੜਾ ਬਗ ਦਾ ਘਟਾ ਬਹੁਤ ਮੁਸ਼ਕਿਲ ਹੈ ਜੀ ਬਹੁਤ ਜ਼ਿਆਦਾ ਮੁਸ਼ਕਿਲ ਹੈ ਇਹ ਤਾਂ ਹੀ ਹੁਣ ਛੋੜ ਬੋਤ ਕਰਕੇ ਇਹਨਾਂ ਨੂੰ ਜੋ ਵੀ ਹੁੰਦੀ ਹੈ ਹਰਪ ਕੀਤੀ ਜਾਵੇ ਲਗੇ। ਉਹ ਦੇਖੇ ਛੱਤਾ ਵੀ ਡਿੱਗਣ ਵਾਲੀਆਂ ਹਨ। ਸਭ ਕੁਝ ਹੀ ਤੁਸੀਂ ਬਾਹਰ ਵੀ ਦੇਖਣ ਆਇਆ। ਕਰਜ਼ਾ ਚੁੱਕ ਕੇ ਲੜਕੇ ਨੂੰ ਬਾਹਰ ਭੇਜਿਆ ਅਜੇ ਤੱਕ ਕਰਜ਼ਾ ਨਹੀਂ ਉਤਰਿਆ ਆਇਆ। ਪਰ ਇਹ ਲੋਕ ਬੜਾ ਫਕਰਨਾ ਉੱਪਰ ਆਇਆ। ਬਹੁਤ ਜ਼ਿਆਦਾ ਜੀ ਬਹੁਤ ਮੁਸ਼ਕਲ ਹੈ। ਵਿਖਿਆ ਨਹੀਂ ਜਾ ਰਹੇ। ਕੱਲ ਦਾ ਸਾਨੂੰ ਖਬਰ ਪਤਾ ਲੱਗੀ ਪਰ ਕੱਲ ਦੇ ਵਿਖਿਆ ਨਹੀਂ ਜਾ ਰਹਿਆ। ਬਾਕੀ ਤੁਸੀਂ ਹਾਲਾਤ ਆਪ ਜਾਣੋ ਲਿਖੇ। ਪੁੱਤ ਨੂੰ ਤੁਸੀਂ ਵੇਖਿਆ ਹੀ ਕਦੀ ਇੱਥੇ? ਹਾਂਜੀ ਮੇਰੇ ਕੋਲ ਕੰਮ ਕਰਦਾ ਰਿਹਾ ਪਹਿਲਾਂ ਰੈਸਟੋਰੈਂਟ ਦੇ ਵਿੱਚ। ਤਾਂ ਕਿੱਦਾਂ ਦਾ ਕਹਿੰਦੇ ਜਿੱਦਾਂ ਬਹੁਤ ਵਧੀਆ ਨੇਚਰ ਸੀਗਾ ਮੁੰਡੇ ਦਾ ਬਹੁਤ ਪਹਿਲਵਾਨ ਸੀਗਾ ਕੁਲੰਦਾ ਸੀਗਾ ਬਹੁਤ ਵਧੀਆ ਨੇਚਰ ਸੀਗਾ